ਇਸ ਮਿਸੇ ਸਾਗਾਚੇ ਜ਼ੋਰਦਾਰ ਹੰਗਾਮਾ ਹੋਇਆ ਜਿੱਥੇ ਇੱਕ ਪੰਜਾਬੀ ਨੌਜਵਾਨ ਨੇ ਟਰੱਕ ਨੁਮਾ ਗੱਡੀ ਨਾਲ ਪੁਲਿਸ ਦੀਆਂ ਗੱਡੀਆਂ ਨੂੰ ਦਰੜ ਦਿੱਤਾ ਪੁਲਿਸ ਨੌਜਵਾਨ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ ਪਰ ਇਸ ਨੌਜਵਾਨ ਨੇ ਪੁਲਿਸ ਦੀਆਂ ਗੱਡੀਆਂ ਤੇ ਆਪਣੀ ਗੱਡੀ ਚੜਾ ਲਈ ਤੇ ਪੁਲਿਸ ਦੇ ਵਾਰ-ਵਾਰ ਰੋਕਣ ਤੇ ਵੀ ਇਹ ਨੌਜਵਾਨ ਨਾ ਰੁਕਿਆ Some wild shit right there. Mm -hmm. Maybe I'm not so uh mad -nope, not <laughs> He's mounting me like literally Literally Not mounting the curb, mounting the car. Yeah, I've never seen a car with that high on it. Yeah, that's that's funny. That had, yeah, the yeah. The yeah I tried to stab the back tire. Yeah, like, we did. saw that. Yeah. <laughs> but it also like landed perfectly back on four wheels after too. Spreads mm -hmm. didn't roll. I thought. not know the tree know That's bizarre this is malton westwood plaza the police came to apprehend the guy in the jeep and then he tried to go over the police car tim horton's westwood mall just another day न्यू केनेडा पची साला पंजाबी नौजवान रमनप्रीत सिंह ਕੈਨੇਡਾ ਦੇ ਬ੍ਰੈਂਪਟਨ 'ਚ ਰਹਿੰਦਾ ਹੈ ਅਤੇ ਚੋਰੀ ਕੀਤੀ ਗੱਡੀ ਨਾਲ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਇਸ ਦੌਰਾਨ ਪੁਲਿਸ ਨੇ ਉਸ ਦਾ ਪਿੱਛਾ ਕੀਤਾ ਅਤੇ ਉਸ ਨੂੰ ਵੈਸਟਵੁੱਡ ਮਾਲ ਮਿਸਿਸਾਗਾ ਕੋਲ ਕੇ ਰਪਾ ਲਿਆ ਪਰ ਨੌਜਵਾਨ ਨੇ ਪੁਲਿਸ ਦਾ ਘੇਰਾ ਤੋੜਨ ਦੀ ਕੋਸ਼ਿਸ਼ 'ਚ ਕਈ ਪੁਲਿਸ ਵਾਹਨਾਂ ਨੂੰ ਟੱਕਰ ਮਾਰ ਦਿੱਤੀ ਤੇ ਜਾਣਕਾਰੀ ਮੁਤਾਬਕ ਪੁਲਿਸ ਨੇ ਪੰਜਾਬੀ ਨੌਜਵਾਨ ਰਮਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਸ ਉੱਪਰ ਪੁਲਿਸ ਵਾਹਨਾਂ ਨੂੰ ਨੁਕਸਾਨ ਪਹੁੰਚਾਉਣ ਗੱਡੀ ਚੋਰੀ ਕਰਨ ਸਣੇ ਕਰੀਬ ਅੱਧਾ ਦਰਜਨ ਤੋਂ ਵੱਧ ਦੋਸ਼ ਲਾਏ ਗਏ ਨੇ ਹਾਲਾਂਕਿ ਗੱਡੀ ਚੋਰੀ ਕਰਨ ਵਾਲਾ ਇਹ ਨੌਜਵਾਨ ਰਮਨਪ੍ਰੀਤ ਸਿੰਘ ਪੰਜਾਬ ਦੇ ਕਿਸ ਜ਼ਿਲ੍ਹੇ ਜਾਂ ਫਿਰ ਪਿੰਡ ਤੋਂ ਹੈ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲ ਸਕੀ ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ